ਉਹ ਜਿਹੜੀ ਇੱਟ ਮੰਗਾਈ ਗਈ ਸੀ, ਉਹ ਥੱਲੇ ਨਹੀਂ ਰੱਖੀ ਗਈ, ਉਹ ਟੋਕਰੀਆਂ 'ਚ ਪਾ ਕੇ ਤੇ ਉਹ ਕਹਿੰਦੇ ਵੀ ਸਿਰ ਤੇ ਹੀ ਇੱਕ ਦੂਜੇ ਨੂੰ ਫੜਾ ਕੇ ਅੱਗੇ ਸਰਹਿੰਦ ਤੋਂ ਇੱਥੇ ਤੱਕ ਪਹੁੰਚੀ ਗਈ।
ਮਤਲਬ 40 ਮੀਲ।
ਹਾਂਜੀ ਹਾਂ, 40 ਮੀਲ ਇਹੀ ਸਿਰ ਤੇ, ਜਿਵੇਂ ਕੋਈ 20 ਕਰਮਾਂ ਤੇ ਖੜ੍ਹਾ, 10 ਕਰਮ ਤੇ ਖੜ੍ਹਾ ਹੈ, ਫੜਾ ਕੇ ਫਿਰ ਮੁੜ ਆਉਣਾ, ਟੋਕਰਾ ਖਾਲੀ ਲੈ ਆਉਣਾ, ਫਿਰ ਵਾਪਸ ਭੇਜ ਦੇਣੇ। ਉੱਥੋਂ ਆਈ ਜਾਂਦੀ ਸੀ, ਇੱਥੇ ਬਣੀ ਜਾਂਦੀ ਸੀ।
ਇਹ ਸੂਬਾ ਸਰਹਿੰਦ ਜਿਹੜਾ ਵਜੀਦਾ ਖਾਨ ਸੀ, ਉਸ ਦੁਆਰਾ ਤਿਆਰ ਕਰਵਾਈ ਗਈ ਮਸਜਿਦ ਹੈ। ਕੁਝ ਲੋਕ ਤਾਂ ਇਹ ਵੀ ਫਿਰ ਕਹਿੰਦੇ ਨੇ, ਕਹਿੰਦੇ ਵਾਲਾਂ ਨਾਲ, ਕੇਸਾਂ ਨਾਲ ਕਿਹੜਾ ਜ਼ਿਆਦਾ ਸਿੱਖੀ ਰੱਖੀ ਜਾਂ ਸੰਭਾਲੀ ਜਾ ਸਕਦੀ ਹੈ।
ਨਹੀਂ, ਸਿੱਖੀ ਦਾ ਦੇਖੋ, ਜਿਹੜੀ ਸਿੱਖੀ ਆ ਉਹ ਕੇਸ ਹੀ ਕਹਿੰਦੇ ਸੀ ਨਾ। ਜੇ ਵਜੀਦੇ ਖਾਨ ਨੇ ਕਿਹਾ ਸੀ ਵੀ ਤੁਸੀਂ ਕੇਸ ਕਤਲ ਕਰ ਲਓ, ਤੁਸੀਂ ਕਬੂਲ ਕਰ ਲਓ, ਉਹ ਜੇ ਉਹ ਕੇਸ ਕਤਲ ਕਰ ਦਿੰਦੇ, ਫਿਰ ਤਾਂ ਕਬੂਲਿਆ ਗਿਆ ਸੀ। ਸਿੱਖੀ ਨਹੀਂ ਕਟਾਈ ਉਹਨਾਂ ਨੇ, ਆਪਦਾ ਬੰਦ ਬੰਦ
ਸੂਬਾ ਸਰਹਿੰਦ ਸੀ ਵਜੀਦਾ ਖਾਨ, ਉਸ ਦੀ ਇਹ ਮਸਜਿਦ ਦੱਸੀ ਜਾਂਦੀ ਹੈ। ਜਿੱਥੇ ਅਸੀਂ ਖੜ੍ਹੇ ਹਾਂ, ਇਹ ਸੂਬਾ ਸਰਹਿੰਦ ਦਾ ਆਪਣਾ ਵਜੀਦੇ ਦਾ ਇਹ ਸ਼ਹਿਰ ਸੀ ਵਸਾਇਆ ਹੋਇਆ। ਇਸ ਮਸਜਿਦ ਨੂੰ ਬਣਾਇਆ ਕਿਵੇਂ ਗਿਆ, ਕਿਸ ਤਰ੍ਹਾਂ ਦਾ ਲੋਕਾਂ ਨੇ ਇਸ ਦੇ ਵਿੱਚ ਸਹਿਯੋਗ ਦਿੱਤਾ। ਸੂਬਾ ਸਰਹਿੰਦ ਵਜੀਦਾ ਖਾਨ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ, ਉਸ ਤੋਂ ਬਾਅਦ 'ਚ ਉਹਦੀ ਬਹੁਤ ਬੁਰੀ ਹਾਲਤ ਹੋ ਗਈ ਸੀ। ਸਰੀਰਕ ਤੌਰ ਤੇ ਸਿਹਤ ਤੋਂ ਉਹ ਕਾਫੀ ਜ਼ਿਆਦਾ ਬੁਰੀ ਹਾਲਾਤਾਂ ਦੇ ਵਿੱਚ ਫਸ ਗਿਆ ਸੀ ਤੇ ਇੱਥੋਂ ਤੱਕ ਕਿ ਉਸ ਨੂੰ ਸੁਪਨੇ ਦੇ ਵਿੱਚ ਵੀ ਨੀਲੇ ਵਸਤਰਾਂ ਵਾਲੇ ਗੁਰਸਿੱਖ ਬੱਚੇ ਵਿਖਾਈ ਦੇਣ ਲੱਗੇ ਸਨ ਤੇ ਉਸ ਦੇ ਢਿੱਡ ਦੇ ਵਿੱਚ ਸੂਲ ਉੱਠਦਾ ਸੀ, ਜਿਹਦੇ ਤੋਂ ਕਾਫੀ ਉਹ ਪੀੜਤ ਸੀ। ਕੋਟਕਪੂਰੇ ਦਾ ਚੌਧਰੀ ਕਪੂਰਾ ਬਰਾੜ ਜਦੋਂ ਉਹ ਮਾਮਲਾ ਤਾਰਨ ਵਾਸਤੇ ਸਰਹੰਦ ਵਜੀਦੇ ਖਾਨ ਕੋਲ ਪਹੁੰਚਦਾ ਹੈ, ਤਾਂ ਉੱਥੇ ਆਣ ਕੇ ਪਤਾ ਲੱਗਦਾ ਕਿ ਵਜੀਦਾ ਖਾਨ ਦੀ ਹਾਲਤ ਬਹੁਤ ਹੀ ਜ਼ਿਆਦਾ ਬੁਰੀ ਹੈ, ਬਹੁਤ ਹੀ ਜ਼ਿਆਦਾ ਤਰਸਯੋਗ ਹਾਲਤ ਬਣੀ ਹੋਈ ਹੈ, ਤਾਂ ਮਰਨ ਵਰਗੇ ਹਾਲਾਤਾਂ ਤੱਕ ਕਹਿ ਲਈਏ ਪਹੁੰਚਿਆ ਹੋਇਆ ਹੈ। ਤਾਂ ਉਦੋਂ ਹੀ ਕਪੂਰਾ ਚੌਧਰੀ, ਜਿਹੜਾ ਕਪੂਰਾ ਬਰਾੜ ਸੀ, ਜਿਹੜਾ ਕਿ ਬਾਅਦ 'ਚ ਅੰਮ੍ਰਿਤ ਛਕ ਕੇ ਸਿੰਘ ਸਜੇ ਸਨ, ਕਪੂਰਾ ਸਿੰਘ, ਕਪੂਰ ਸਿੰਘ ਬਰਾੜ ਬਣੇ ਸਨ, ਅਖਵਾਏ ਸਨ। ਤੇ ਇਹ ਜਿਹੜਾ ਇਤਿਹਾਸ ਹੈ, ਭਾਈ ਰਤਨ ਸਿੰਘ ਭੰਗੂ ਹੋਣਾਂ ਦੇ ਜਿਹੜੇ ਵੱਡੇ ਨੇ, ਉਹ ਵੀ ਸਰਹੰਦ ਫਤਿਹ ਵੇਲੇ ਉਸ ਫੌਜ ਦੇ, ਗੁਰਸਿੱਖ ਫੌਜ ਦੇ ਨਾਲ ਸਨ। ਕਹਿ ਲਈਏ ਤਾਂ ਸਰਹੰਦ ਫਤਿਹ ਵੇਲੇ ਭਾਈ ਰਤਨ ਸਿੰਘ ਭੰਗੂ ਦੇ ਵਡੇਰਿਆਂ ਦਾ ਬਹੁਤ ਹੀ ਵੱਡਮੁੱਲਾ ਯੋਗਦਾਨ ਹੈ। ਆਪਾਂ ਗੱਲ ਕਰ ਰਹੇ ਹਾਂ ਇਸ ਮਸਜਿਦ ਦੀ, ਜਿਹੜੀ ਕਿ ਵਜੀਦੇ ਖਾਨ ਨੇ ਬੜੀ ਰੀਝਾਂ ਨਾਲ ਕਹਿ ਲਈਏ, ਬੜੀ ਸ਼ਰਧਾ ਭਾਵਨਾ ਨਾਲ ਤਿਆਰ ਕਰਵਾਈ ਸੀ। ਤੇ ਇਸ ਪਿੰਡ ਬਾਬਤ ਸਾਰੀ ਜਾਣਕਾਰੀ ਦੇਵਾਂਗੇ। ਇੱਥੇ ਪਿੰਡ ਦੇ ਸੱਜਣ ਖੜ੍ਹੇ ਹੋਏ ਨੇ, ਇਸ ਨੂੰ ਕਿਵੇਂ ਬਣਾਇਆ ਗਿਆ ਤੇ ਇਸ ਦੇ ਅੱਗੇ ਹੋਰ ਕੀ ਕੁਝ ਨਿਸ਼ਾਨ ਮਿਲੇ ਨੇ। ਤੇ ਅਸੀਂ ਇੱਕ ਹੋਰ ਦੱਸ ਦਈਏ ਕਿ ਜਿਹੜੀ ਇਹ ਮਸਜਿਦ ਹੈ, ਇਸ ਦੇ ਬਾਬਤ ਜੇ ਕੋਈ ਵੀ ਇਤਿਹਾਸਕ ਪੱਖ ਤੋਂ ਕੋਈ ਇਤਿਹਾਸਕਾਰ, ਬੁੱਧੀਜੀਵੀ ਜੇਕਰ ਉਹ ਸੂਝ-ਬੂਝ ਰੱਖਦਾ ਹੈ, ਸਮਝ ਰੱਖਦਾ ਹੈ, ਤਾਂ ਇਹ ਇਤਿਹਾਸ ਦੇ ਵਰਕੇ ਵੀ ਫਰੋਲੇ ਜਾਣ। ਜਿਸ ਤਰ੍ਹਾਂ ਹੁਣ ਪਿੰਡ ਦੇ ਲੋਕ ਨੇ ਦੱਸ ਰਹੇ ਨੇ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਹੋਰ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਜਿੱਥੇ ਵੀ ਕਿਤੇ ਅਸੀਂ ਗਏ ਆਂਗੇ, ਉੱਥੇ ਹੀ ਨਾਨਕਸ਼ਾਹੀ ਇੱਟ ਜਾਂ ਕੁਝ ਛੀਂਟਾਂ ਵਾਲੀ ਇੱਟ ਕਹਿ ਜਾਂਦੇ ਨੇ, ਸਰਹੰਦੀ ਇੱਟ ਕਹਿ ਜਾਂਦੇ ਨੇ। ਇਸ ਪਿੰਡ ਦੇ ਵਿੱਚ ਜਿਹੜਾ ਵੀ ਥਾਂ ਪੱਟੋ, ਉੱਥੋਂ ਉਹੀ ਇੱਟਾਂ ਨਿਕਲਦੀਆਂ ਨੇ। ਬੇਸ਼ੱਕ ਨਵੀਂ ਉਸਾਰੀ ਹੋ ਚੁੱਕੀ ਹੈ। ਆਪਾਂ ਗੱਲਬਾਤ ਕਰਾਂਗੇ ਇਸ ਮਸਜਿਦ ਬਾਰੇ ਤੇ ਆਪਣੇ ਨਾਲ ਕਾਫੀ ਇੱਥੋਂ ਸਿੰਘ ਨੇ। ਇੱਧਰ ਆ ਜਾਓ ਜੀ ਤੁਸੀਂ। ਤੁਹਾਡਾ ਨਾਮ ਕੀ ਹੈ ਜੀ? ਤੇ ਜੀ।
ਮੇਰਾ ਨਾਮ ਸੁਰਜਣ ਸਿੰਘ ਹੈ ਜੀ। ਇਹ ਇਤਿਹਾਸ ਬਾਰੇ ਸਾਡੇ ਬਜ਼ੁਰਗਾਂ ਨੇ ਜੋ ਦੱਸਿਆ, ਮੈਂ ਦੱਸ ਸਕਦਾ ਜੀ।
ਜੀ।
ਜਿਸ ਟਾਈਮ ਅਸੀਂ ਪਾਕਿਸਤਾਨ ਤੋਂ ਸੰਨ 47 ਚ ਆਏ ਨੇ ਸਾਡੇ ਬਜ਼ੁਰਗ, ਸਭ ਤੋਂ ਪਹਿਲਾਂ ਇਸ ਮਸਜਿਦ ਦੇ ਵਿੱਚ ਗੁਰੂ ਘਰ ਬਣਾਇਆ ਗਿਆ ਸੀ।
ਜੀ।
ਗੁਰੂ ਗ੍ਰੰਥ ਸਾਹਿਬ ਦੀ ਬੀੜ ਪ੍ਰਕਾਸ਼ ਕਰੀ ਸਾਡੇ ਬਜ਼ੁਰਗਾਂ ਨੇ।
ਜੀ।
ਜਿਹੜਾ ਕਿ ਮੇਰਾ ਦਾਦਾ ਸੀ ਛਣਕ ਸਿੰਘ, ਮੇਰੇ ਪਿਤਾ ਜੀ ਮਿਹਰ ਸਿੰਘ, ਅੱਗੇ ਮੇਰਾ ਭਰਾ ਕਰਮਜੀਤ ਸਿੰਘ, ਜਿਹਨੂੰ ਚੂੰਜੂ ਆਮ ਕਹਿੰਦੇ ਸੀ। ਭਾਵ ਉਹ ਇੱਥੇ ਗ੍ਰੰਥੀ ਰਹਿ ਚੁੱਕੇ ਨੇ ਜੀ।
ਜੀ।
ਤੇ ਉਹ ਜਦੋਂ ਗੱਲਾਂ ਬਾਤਾਂ ਮੇਰੇ ਦਾਦਾ ਕਰਿਆ ਕਰਦਾ ਸੀ, ਕਹਿੰਦਾ ਵੀ ਜਿਹੜੀ ਇਹ ਮਸਜਿਦ ਹੈ, ਇਹਦੀ ਇੱਟ ਇਤਿਹਾਸ ਦੱਸਦਾ ਵੀ ਸਰਹਿੰਦ ਤੋਂ ਪਹੁੰਚੀ ਹੋਈ ਹੈ।
ਹਾਂ, ਠੀਕ ਹੈ।
ਇਹਨੂੰ ਸਰਹੰਦੀ ਇੱਟ ਕਹਿੰਦੇ ਨੇ।
ਹਾਂ।
ਇਹ ਇੱਕ ਵਜੀਦੇ ਖਾਂ ਦਾ ਸ਼ਹਿਰ ਸੀ, ਇਹਦਾ ਕਿਲ੍ਹਾ ਮੈਂ ਵੀ ਦੇਖਿਆ।
ਅੱਛਾ।
ਮੈਂ ਖੁਦ ਆਪ ਦਰਸ਼ਨ ਕਰੇ ਨੇ। ਕਿਲ੍ਹਾ ਹੁਣ ਵੀ ਕਿਲ੍ਹਾ ਹੀ ਵੱਜਦਾ ਹੈ।
ਅੱਛਾ।
ਹੁਣ ਵੀ ਕਿਲ੍ਹਾ ਹੀ ਵੱਜਦਾ, ਪਰ ਢਾਹ ਕੇ ਲੋਕਾਂ ਨੇ ਘਰ ਪਾਏ ਹੋਏ ਨੇ।
ਠੀਕ ਹੈ।
ਉਹ ਕਿਲ੍ਹਾ ਹੀ ਵੱਜਦਾ ਹੈ।
ਠੀਕ ਹੈ।
ਭਾਵ ਕਹਿਣ ਦਾ ਜੀ, ਇਹਦਾ ਇਤਿਹਾਸ ਬੜਾ ਡੂੰਘਾ ਹੈ।
ਹਾਂ।
ਤੇ ਇਹਦੇ ਪਰਲੇ ਪਾਸੇ ਇੱਕ ਸਰੋਵਰ ਵੀ ਨਿਕਲਿਆ ਸੀਗਾ।
ਅੱਛਾ, ਇੱਥੇ ਮਸਜਿਦ ਦੇ ਨਾਲ ਹੀ?
ਹਾਂ ਜੀ, ਹਾਂ ਜੀ, ਮਸਜਿਦ ਤੋਂ ਅੱਗੇ।
ਹਾਂ।
ਥੋੜ੍ਹੀ ਨਾਲ ਹੀ।
ਠੀਕ ਹੈ।
ਤੇ ਇਹ ਇਤਿਹਾਸ ਤੇ ਇੱਥੇ ਜਿਹੜੀ ਇਹ ਮਸਜਿਦ ਬਣਾਈ ਗਈ ਸੀ, ਉਹਦੇ 'ਚ ਬੜੀ ਸੋਹਣੀ ਇੱਕ ਖੂਹੀ ਬਣੀ ਸੀ। ਖੂਹੀ 'ਚੋਂ ਵੀ ਪਾਣੀ ਭਰਿਆ ਮੈਂ।
ਅੱਛਾ।
ਤੇ ਉਹ ਟੂਟੀਆਂ ਇੰਨੀਆਂ ਵਧੀਆ ਲੱਗੀਆਂ ਹੋਈਆਂ ਸੀ, ਇਹ ਇਹਨਾਂ ਬੱਚਿਆਂ ਨੂੰ ਪਤਾ ਨਹੀਂ, ਉਹ ਭਲਵਾਨ ਨੂੰ ਪਤਾ ਹੋਊਗਾ। ਤੇ ਉਹ ਟੂਟੀਆਂ ਤੇ ਅਸੀਂ ਨਹਾਉਣਾ ਧੋਣਾ ਕਰਨਾ। ਭਾਵ ਕਿ ਇਤਿਹਾਸ ਇਸ ਦਾ ਬਹੁਤ ਹੀ ਡੂੰਘਾ ਹੈ ਜੀ।
ਠੀਕ ਹੈ।
ਜੋ ਸਾਡੇ ਬਜ਼ੁਰਗ ਸਾਨੂੰ ਦੱਸ ਕੇ ਗਏ ਨੇ, ਉਹਦੇ ਬਾਬਤ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇਹ ਸਰਹੰਦੀ ਇੱਟਾਂ ਫਲਾਣੀ ਜਗ੍ਹਾ ਤੋਂ ਆਈਆਂ, ਸਰਹੰਦ ਤੋਂ ਆਈਆਂ, ਤੇ ਸਾਡੇ ਬਜ਼ੁਰਗ ਇੱਥੇ ਰਹਿ ਚੁੱਕੇ ਨੇ। ਪਰ ਉਸ ਤੋਂ ਬਾਅਦ ਇੱਕ ਸਾਡਾ ਇਹਨਾਂ ਦੇ ਪਿਤਾ ਜੀ ਨਿਹਾਲ ਸਿੰਘ ਜੀ ਹੁੰਦੇ ਸੀ, ਸਾਡਾ ਕਲਾਸ ਫੈਲੋ ਸੀਗਾ।
ਅੱਛਾ।
ਉਹ ਪੂਰੇ ਹੋ ਚੁੱਕੇ। ਉਹਨਾਂ ਨੇ ਹਿੰਮਤ ਕਰੀ, ਕੋਸ਼ਿਸ਼ ਕਰੀ, ਪਿੰਡਾਂ ਚੋਂ ਚੰਦਾ ਮੰਗ ਕੇ, ਇਲਾਕੇ ਚੋਂ, ਉਹਨਾਂ ਦਾ ਬਾਪ ਸੀ ਗੁਰਚਰਨ ਸਿੰਘ, ਇਕੱਠੇ ਕਰਕੇ ਪੈਸੇ ਫਿਰ ਅਸੀਂ ਇੱਕ ਗੁਰੂ ਘਰ ਬਣਾਇਆ।
ਹਾਂ। ਅੱਛਾ।
ਪਰਲੇ ਪਾਸੇ ਨਾਲ ਹੀ, ਜਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੁਸ਼ੋਭਿਤ ਹੈ।
ਮਸਜਿਦ ਦੇ ਅੱਗੇ?
ਹਾਂ, ਮਸਜਿਦ ਦੇ ਨਾਲ ਬਿਲਕੁਲ ਅੱਗੇ।
ਜੀ।
ਤੇ ਇਹ ਹੌਲੀ ਹੌਲੀ ਅੱਜ ਕੁਛ ਕੱਲ੍ਹ ਕੁਛ ਇਤਿਹਾਸ ਦੇ ਵਿੱਚ ਆਈ ਜਾਂਦਾ। ਅਸੀਂ ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਗੁਰੂ ਘਰ ਬਣਾਇਆ ਹੈ।
ਜੀ।
ਮਾਤਾ ਗੁਜਰ ਕੌਰ ਦੇ ਨਾਲ।
ਜੀ।
ਛੋਟੇ ਸਾਹਿਬਜ਼ਾਦਿਆਂ ਦਾ ਗੁਰੂ ਘਰ ਬਣਾਇਆ, ਜਿਹੜਾ ਕਿ ਇੱਥੇ ਦਸਵੀਂ ਮਨਾਈ ਜਾਂਦੀ ਹੈ। ਭਾਵ ਕਹਿਣ ਦਾ ਕਿ ਇਹ ਜੀ ਬਹੁਤ ਹੀ ਇਕੱਠ ਹੁੰਦਾ ਸਾਡਾ।
ਜਿਹੜੀ ਤੁਸੀਂ ਇੱਕ ਜ਼ਿਕਰ ਕਰ ਰਹੇ ਸੀ ਵੀ ਜਿਹੜੀ ਇੱਟ ਹੈ ਸਰਹੰਦ ਤੋਂ, ਉਹ ਇੱਕ ਖਾਸ ਤਰੀਕੇ ਨਾਲ ਇੱਥੇ ਤੱਕ ਲਿਆਂਦੀ ਗਈ।
ਹਾਂਜੀ ਹਾਂ, ਹਾਂਜੀ, ਉਹ ਜਿਹੜੀ ਇੱਟ ਮੰਗਾਈ ਗਈ ਸੀ, ਉਹ ਥੱਲੇ ਨਹੀਂ ਰੱਖੀ ਗਈ, ਉਹ ਟੋਕਰੀਆਂ 'ਚ ਪਾ ਕੇ, ਮੇਰੇ ਬ੍ਰਦਰ ਦੱਸਦੇ ਸੀਗੇ ਤੇ ਉਹ ਕਹਿੰਦੇ ਵੀ ਸਿਰ ਤੇ ਹੀ ਇੱਕ ਦੂਜੇ ਨੂੰ ਫੜਾ ਕੇ ਅੱਗੇ ਸਰਹਿੰਦ ਤੋਂ ਇੱਥੇ ਤੱਕ ਪਹੁੰਚੀ ਗਈ।
ਮਤਲਬ 40 ਮੀਲ।
ਹਾਂਜੀ ਹਾਂ, 40 ਮੀਲ ਇਹੀ ਸਿਰ ਤੇ, ਜਿਵੇਂ ਕੋਈ 20 ਕਰਮਾਂ ਤੇ ਖੜ੍ਹਾ, 10 ਕਰਮ ਤੇ ਖੜ੍ਹਾ ਹੈ, ਫੜਾ ਕੇ ਫਿਰ ਮੁੜ ਆਉਣਾ, ਟੋਕਰਾ ਖਾਲੀ ਲੈ ਆਉਣਾ, ਫਿਰ ਵਾਪਸ ਭੇਜ ਦੇਣੇ। ਉੱਥੋਂ ਆਈ ਜਾਂਦੀ ਸੀ, ਇੱਥੇ ਬਣੀ ਜਾਂਦੀ ਸੀ।
ਠੀਕ ਹੈ।
ਇਹ ਸਰਹੰਦੀ ਇੱਟ ਹੈ ਤਾਂ ਪਤਾ ਨਹੀਂ ਕਿੰਨੀ ਕੁ ਲੱਗੀ ਹੋਊ ਜੀ ਇਹ, ਬੜੀ ਜ਼ਿਆਦੇ ਹੈ। ਪਰ ਮਤਲਬ ਇਹ ਆਈ ਸਰਹਿੰਦ ਤੋਂ। ਉਸ ਟਾਈਮ ਦੇ ਜਿਹੜਾ ਨਵਾਬ ਸੀ ਸੂਬਾ ਵਜੀਦੇ ਖਾਂ, ਇਹ ਉਹਨਾਂ ਦੀ ਮਸੀਤ ਹੈ। ਇਹ ਤਿੰਨ ਗੁੰਬਦ ਵਾਲੀ ਪਹਿਲੇ ਨੰਬਰ ਤੇ ਮਸੀਤ ਆਸੇ ਪਾਸੇ ਹੈ ਹੀ ਨਹੀਂ ਕਿਤੇ।
ਅੱਛਾ।
ਇਹ ਸਾਡੇ ਪਿੰਡ ਹੀ ਹੈ ਬਸ।
ਨਹੀਂ, ਤਿੰਨ ਗੁੰਬਦਾਂ ਵਾਲੀਆਂ ਤਾਂ ਹੈਗੀਆਂ ਨੇ ਮਸੀਤਾਂ।
ਆਮ ਨਹੀਂ ਹੈਗੀ ਜੀ। ਜੀ। ਇਹ ਆਮ ਨਹੀਂ ਹੈਗੀਆਂ।
ਠੀਕ ਹੈ, ਪਰ ਇਹਦਾ ਜਿਹੜੇ ਸਾਡੇ ਇਸ ਵਕਤ ਦੇਸ਼ਾਂ ਵਿਦੇਸ਼ਾਂ 'ਚ ਦੇਖ ਰਹੇ ਨੇ ਦਰਸ਼ਕ, ਇਸ ਵੀਡੀਓ ਨੂੰ, ਇਸ ਗੱਲਬਾਤ ਨੂੰ ਸੁਣ ਰਹੇ ਨੇ, ਇਹ ਸੂਬਾ ਸਰਹਿੰਦ ਜਿਹੜਾ ਵਜੀਦਾ ਖਾਨ ਸੀ, ਉਸ ਦੁਆਰਾ ਤਿਆਰ ਕਰਵਾਈ ਗਈ ਮਸਜਿਦ ਹੈ। ਤੇ ਇਹਦਾ ਪਿੰਡ ਦੇ ਲੋਕ ਜਿਹੜੇ ਆਪਣੇ ਕੋਲ ਇਸ ਵਕਤ ਬਾਬਾ ਜੀ ਗੁਰੂ ਘਰ ਦੇ ਗ੍ਰੰਥੀ ਸਿੰਘ ਵੀ ਖੜ੍ਹੇ ਨੇ, ਜਿਨ੍ਹਾਂ ਦਾ ਇਹ ਵੀ ਕਹਿਣਾ ਹੈ ਕਿ ਪੀੜ੍ਹੀ ਦਰ ਪੀੜ੍ਹੀ ਪਿੱਛੇ ਬੜੇ ਹੀ ਇੱਕ ਸਦੀ ਤੋਂ ਕਹਿ ਲਈਏ, ਤਿੰਨ ਪੁਸ਼ਤਾਂ ਤੋਂ ਇਹਨਾਂ ਦਾ ਪਰਿਵਾਰ ਹੀ ਗੁਰੂ ਘਰ ਸੇਵਾ ਪਾਠੀ ਸਿੰਘ ਦੀ ਨਿਭਾ ਰਿਹਾ ਹੈ। ਤੇ ਜਿਹੜੀ ਇਹ ਮਸਜਿਦ ਹੈ, ਇਹਦੇ ਜਿਹੜੇ ਗੁੰਬਦ ਨੇ, ਇਹਨਾਂ ਦੇ ਸਾਈਜ਼ ਦਾ ਜ਼ਰੂਰ ਫਰਕ ਹੈ। ਜੇ ਆਪਾਂ ਵੇਖੀਏ ਇੱਧਰ ਤਾਂ ਵੇਖਣ ਦੇ ਵਿੱਚ ਜ਼ਰੂਰ ਵਾਕਈ ਲੱਗ ਰਿਹਾ ਹੈ, ਜਿਹੜਾ ਇਹਨਾਂ ਦਾ ਡਿਜ਼ਾਈਨ ਹੈ। ਇੱਕ ਜਿਹੜੀਆਂ ਪੁਰਾਣੀਆਂ ਮਸਜਿਦਾਂ ਨੇ ਆਮ ਤੌਰ ਤੇ ਸਿੰਘ ਸਾਹਿਬ, ਉਹ ਥੋੜ੍ਹਾ ਜਿਹਾ ਗੁੰਬਦ ਉਹਨਾਂ ਦੇ ਨੀਵੇਂ ਨੇ ਤੇ ਇਹਨਾਂ ਦੇ ਉਚਾਈ ਦੇ ਉੱਪਰ ਨੇ।
ਇਹਨਾਂ ਦੇ ਉੱਪਰ ਬੁਰਜ ਬਣੇ ਹੋਏ ਸੀਗੇ ਜੀ।
ਅੱਛਾ।
ਲੰਬੇ, ਉਹ ਅਸੀਂ ਮਤਲਬ ਉਮਰ ਦੇ ਲਿਹਾਜ਼ ਨਾਲ ਉਹ ਗਿਰ ਗਏ ਜੀ। ਹੁਣ ਅਸੀਂ ਪਲਸਤਰ ਕਰਾਤਾ, ਪਿੱਛੇ ਵੀ ਪਲਸਤਰ ਕਰਾਤਾ ਇਹਦੇ। ਇਹ ਜਦੋਂ ਗਿਰ ਗਈ ਸੀ ਕੰਧ, ਦੁਬਾਰੇ ਅਸੀਂ ਕਰਾਤੀ ਵੀ ਇਹ ਯਾਦਦਾਸ਼ਤ ਕਾਇਮ ਰਹੇ।
ਜੀ।
ਇਹ ਯਾਦਦਾਸ਼ਤ ਕਾਇਮ ਰੱਖਣ ਵਾਸਤੇ ਹੀ ਅਸੀਂ ਇਹਦੀ ਸਾਫ਼ ਸਫਾਈ ਆ, ਇਹਦੀ ਕਲੀ ਰੰਗ ਰੋਗਨ ਕਰਾਉਂਦੇ ਰਹਿੰਦੇ ਹਾਂ। ਤੇ ਜੇ ਕਿਤੇ ਟੁੱਟ ਮੁਰੰਮਤ ਹੁੰਦੀ ਆ, ਕਰਾ ਲਈਦੀ ਆ। ਅਸੀਂ ਘਰ ਭਾਵੇਂ ਥੋੜ੍ਹੇ ਆ, ਅਸੀਂ ਸਾਰੇ ਮੇਰੇ ਖਿਆਲ 'ਚ ਇੱਥੇ ਜਿੰਨੇ ਕੁ ਸੇਵਾ 'ਚ ਹਾਜ਼ਰ ਹੁੰਦੇ ਆ, 10-15 ਘਰ ਜਿਹੜੇ ਜ਼ਿਆਦੇ, ਉਹ ਪਿੰਡ ਸਾਡੇ ਨਾਲ ਹੈ ਨਗਰ ਸਾਡੇ ਨਾਲ ਹੈ।
ਜੀ, ਜੀ। ਇੱਕ ਬਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਅਮਰਜੀਤ ਸਿੰਘ ਆ ਜੀ। ਤੇ ਸਾਡੇ ਬਜ਼ੁਰਗ ਇਸ ਗੁਰੂ ਘਰ ਦੀ ਸੇਵਾ ਕਰਦੇ ਹੁੰਦੇ ਸੀ ਕਈ ਸਾਲਾਂ ਤੋਂ। ਤੇ ਮੇਰੇ ਪਿਤਾ ਜੀ ਦਾ ਨਾਂ ਨੌਨਿਹਾਲ ਸਿੰਘ ਸੀ, ਇੱਕ ਸਾਡੇ ਤਾਇਆ ਜੀ ਗੁਰਚਰਨ ਸਿੰਘ। ਇਹ ਸਾਰੀ ਉਹਨਾਂ ਦੀ ਦੇਣ ਆ ਜੀ, ਉਹਨਾਂ ਦੀ ਕਿਰਪਾ ਨਾਲ ਇਹ ਸਥਾਨ ਬਣੇ ਹੋਏ ਨੇ।
ਠੀਕ ਹੈ।
ਤੇ ਇਹਦਾ ਨੀਂਹ ਪੱਥਰ ਸੀ ਜਿਹੜਾ ਬਾਅਦ ਚ ਆਪਾਂ ਸਥਾਨ ਬਣਾਇਆ, ਲਾਹੌਰਾਂ ਵਾਲੇ ਮਹਾਂਪੁਰਸ਼ਾਂ ਨੇ ਰੱਖਿਆ ਸੀ ਜੀ। ਤੇ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਨਾਂ ਤੇ ਰੱਖਿਆ ਹੋਇਆ ਜੀ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੇ ਸਥਾਨ ਤੇ ਜੀ। ਉਹਨਾਂ ਦੇ ਨਾਂ ਦੇ ਨੀਂਹ ਪੱਥਰ ਰੱਖ ਕੇ ਤੇ ਉਹਨਾਂ ਦੇ ਦਰਬਾਰ ਸਾਹਿਬ ਬਣਿਆ ਹੋਇਆ ਤੇ ਉਹਨਾਂ ਦੀ ਕਿਰਪਾ ਹੈ ਜੀ।
ਜੀ। ਜਿਵੇਂ ਹੁਣ ਲੰਗਰ ਲੱਗੇ ਹੋਏ ਨੇ, ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ, ਪੂਰੀ ਸ਼ਰਧਾ ਭਾਵਨਾ ਨਾਲ ਲੋਕ ਸੇਵਾ ਕਰ ਰਹੇ ਨੇ, ਰਸਦਿਆਂ ਜਾਂਦੇ ਆ, ਟਰੈਕਟਰ ਟਰਾਲੀਆਂ ਜਾ ਰਹੀਆਂ ਨੇ ਭਰ ਭਰ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਉਹਦੇ ਬਾਰੇ ਕੋਈ ਕਹਿਣਾ ਚਾਹੋਗੇ?
ਉਹ ਤਾਂ ਅਸੀਂ ਕਹਿੰਦੇ ਹਾਂ ਜੀ, ਦੇਖੋ, ਜਿਹੜੀ ਆਪਾਂ ਲੰਗਰ ਲਾ ਰਹੇ ਹਾਂ ਜੀ, ਉਹਨਾਂ ਨੇ ਕੁਰਬਾਨੀਆਂ ਕਿਹਦੇ ਵਾਸਤੇ ਦਿੱਤੀਆਂ ਨੇ? ਇੱਕ ਆਪਣੀ ਸਿੱਖੀ ਵਾਸਤੇ ਦਿੱਤੀਆਂ ਨੇ ਨਾ।
ਜੀ, ਜੀ।
ਜੇ ਆਪਾਂ ਘੋਨੇ ਮੋਨੇ ਦਾੜ੍ਹੀਆਂ ਕੱਟ ਕੇ, ਲੰਗਰ ਲਾ ਕੇ, ਹੁੱਲੜਬਾਜ਼ੀਆਂ ਕਰਕੇ, ਉਹ ਲੰਗਰ ਦਾ ਕੋਈ ਲਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ ਜੀ। ਉਹਦੇ ਨਾਲੋਂ ਤਾਂ ਆਪਾਂ ਸਿੱਖੀ ਰੱਖੋ, ਸਿੱਖੀ ਰਹਿਤ ਹੋ ਜਾਓ, ਉਹ ਲੰਗਰ ਉਦੋਂ ਵੀ ਵੱਧ ਕੇ ਆ ਜੀ।
ਨਹੀਂ, ਨਾਲੇ ਕੁਝ ਲੋਕ ਤਾਂ ਇਹ ਵੀ ਫਿਰ ਕਹਿੰਦੇ ਨੇ, ਕਹਿੰਦੇ ਵਾਲਾਂ ਨਾਲ, ਕੇਸਾਂ ਨਾਲ ਕਿਹੜਾ ਜ਼ਿਆਦਾ ਸਿੱਖੀ ਰੱਖੀ ਜਾਂ ਸੰਭਾਲੀ ਜਾ ਸਕਦੀ ਹੈ?
ਨਹੀਂ, ਸਿੱਖੀ ਦਾ ਦੇਖੋ, ਜਿਹੜੀ ਸਿੱਖੀ ਆ, ਉਹ ਕੇਸ ਹੀ ਕਹਿੰਦੇ ਸੀ ਨਾ।
ਜੇ ਵਜੀਦੇ ਖਾਨ ਨੇ ਕਿਹਾ ਸੀ ਵੀ ਤੁਸੀਂ ਕੇਸ ਕਤਲ ਕਰ ਲਓ, ਤੁਸੀਂ ਕਬੂਲ ਕਰ ਲਓ, ਉਹ ਜੇ ਉਹ ਕੇਸ ਕਤਲ ਕਰ ਦਿੰਦੇ ਫਿਰ ਤਾਂ ਕਬੂਲਿਆ ਗਿਆ ਸੀ। ਸਿੱਖੀ ਨਹੀਂ ਕਟਾਈ ਉਹਨਾਂ ਨੇ, ਆਪਦਾ ਬੰਦ ਬੰਦ ਕਟਵਾਤਾ ਜੀ। ਇਸ ਕਰਕੇ ਫਿਰ ਆਪਾਂ ਚਲੋ ਲੰਗਰ ਲਾਉਂਦੇ ਹਾਂ, ਆਪਦੀ ਸ਼ਰਧਾ ਭਾਵਨਾ ਹੁੰਦੀ ਹੈ, ਚਲੋ ਭਾਵਨਾ ਸਾਰੀ ਆ, ਪਰ ਸਿੱਖੀ ਤਾਂ ਜ਼ਰੂਰੀ ਹੈ ਨਾ ਜੀ।
ਮਤਲਬ ਕਹਿ ਲਈਏ ਵੀ ਗੁਰੂ ਦੀ ਨਹੀਂ ਮੰਨੀ।
ਹਾਂ, ਗੁਰੂ ਦੀ ਨਹੀਂ ਮੰਨੀ ਜੀ। ਜਦੋਂ ਪੈਦਾ ਹੁੰਦਾ, ਚਾਹੇ ਕੋਈ ਮੁਸਲਮਾਨ ਚਾਹੇ ਕੋਈ ਹਿੰਦੂ ਆ, ਪੈਦਾ ਤਾਂ ਸਿੱਖ ਹੁੰਦਾ ਨਾ ਜੀ। ਉਹਦਾ ਬਾਅਦ ਵਿੱਚ ਕੋਈ ਸੁੰਨਤ ਕਰਾ ਦਿੰਦੇ ਨੇ, ਕੋਈ ਮੁੰਨਤ ਕਰਾ ਦਿੰਦੇ ਨੇ, ਹਿੰਦੂ ਧਰਮ ਚ ਆ ਜਾਂਦੇ ਨੇ। ਜੇ ਗੁਰੂ ਨੇ ਸਾਜਿਆ ਤਾਂ ਸਿੱਖ ਸਾਜਿਆ ਜੀ। ਸਿੱਖ ਸਾਜਿਆ, ਇਹਦੇ ਕਰਕੇ ਸਿੱਖੀ ਜ਼ਰੂਰੀ ਆ ਜੀ। ਲੰਗਰ ਦਾ ਬਾਅਦ ਦੀਆਂ ਗੱਲਾਂ ਨੇ, ਸਿੱਖੀ ਪਿੱਛੇ ਉਹਨਾਂ ਨੇ ਬੰਦ ਬੰਦ ਕਟਵਾਇਆ ਜੀ।
ਅਕਿਰਤ ਘਣ ਹੋ ਗਏ ਜੀ ਅਸੀਂ, ਅਕਿਰਤ ਘਣ ਹੋ ਗਏ ਅਸੀਂ ਲੋਕ। ਸਾਡੇ ਅੱਗੇ ਬੱਚਿਆਂ ਨੂੰ ਨਹੀਂ ਅਸੀਂ ਸਮਝਾ ਸਕਦੇ। ਬੱਚਾ ਜਿਵੇਂ ਕਰਦਾ, ਸਿਰ ਮੁਨਾ ਲਿਆ ਜਾਂ ਕਿਸੇ ਨੇ ਵਾਲ ਕਟਾ ਲਏ। ਅਸੀਂ ਮਾਂ-ਬਾਪ ਦੇ ਹੀ ਡਿਪੈਂਡ ਕਰਦਾ ਹੈ। ਜਿਸ ਤਰ੍ਹਾਂ ਮਾਸਟਰ ਦਾ ਡਿਪੈਂਡ ਕਰਦਾ ਵੀ ਤੁਸੀਂ ਇਹਨੂੰ ਪੜ੍ਹਾਉਣਾ ਹੈ, ਲਿਖਾਉਣਾ ਹੈ, ਉਹਨੇ ਵਧੀਆ ਪੜ੍ਹਾਉਣਾ ਹੈ। ਮਾਂ-ਬਾਪ ਦਾ ਵੀ ਸਾਡਾ ਫਰਜ਼ ਬਣਦਾ ਵੀ ਅਸੀਂ ਬੱਚਿਆਂ ਨੂੰ ਇਹ ਸਮਝਾਈਏ ਵੀ ਸਾਡੇ ਪਿੱਛੇ ਨਿੱਕੇ ਨਿੱਕੇ ਬੱਚੇ ਸ਼ਹੀਦ ਹੋ ਗਏ। ਇਹ ਆਪਦੇ ਪਿਤਾ ਨੂੰ, ਆਪਦੇ ਮਾਤਾ ਕਨੀ ਦੇਖ ਕੇ ਵੀ ਬੰਦੇ ਨੂੰ, ਬੱਚੇ ਨੂੰ ਵੀ ਸੋਚਣਾ ਚਾਹੀਦਾ ਹੈ ਤੇ ਪੇਰੈਂਟਸ ਵਾਸਤੇ ਖਾਸ ਕਰਕੇ ਇਹ ਜ਼ਰੂਰੀ ਹੈ।
ਤੁਸੀਂ ਅਕਿਰਤ ਘਣ ਸ਼ਬਦ ਵਰਤਿਆ ਆਪਣੇ ਹੁਣ ਆਪਣੇ ਵਿਚਾਰਾਂ ਦੇ ਵਿੱਚ, ਤੇ ਕਹਿੰਦੇ ਇੱਕ ਵਾਰੀ ਕੋਈ ਔਰਤ ਸੀ, ਕੁੱਤੇ ਦਾ ਮੀਟ ਬਣਿਆ ਸੀ, ਉਹ ਲੈ ਕੇ ਆ ਰਹੀ ਸੀ ਤੇ ਅੱਗੇ ਉਹਨੇ ਕੱਪੜਾ ਕਰ ਲਿਆ ਉੱਪਰ ਉਹਦੇ ਮੀਟ ਦੇ, ਤੇ ਉਹ ਨਾਲ ਬੰਦਾ ਜਾ ਰਿਹਾ ਸੀ, ਉਹ ਕਹਿੰਦਾ ਵੀ ਪਹਿਲਾਂ ਤੂੰ ਸਪੈਸ਼ਲ ਕਿਉਂ ਰੁਕ ਕੇ ਕਿਹਾ ਵੀ ਇੱਕ ਮਿੰਟ ਮੈਂ ਇਹਨੂੰ ਚੰਗੀ ਤਰ੍ਹਾਂ ਸੰਭਾਲ ਲਾਂ ਕੁੱਤੇ ਦੇ ਮੀਟ ਨੂੰ? ਉਹ ਕਹਿੰਦੀ ਸਾਹਮਣੇ ਅਕਿਰਤ ਘਣ ਬੈਠਾ, ਕਿਤੇ ਉਹਦੀ ਨਜ਼ਰ ਨਾ ਪੈ ਜੇ, ਇਹ ਸਾਰਾ ਮੇਰਾ ਖਰਾਬ ਹੋ ਜਾਏਗਾ।
ਅਕਿਰਤ ਘਣ ਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਇਹ ਲਿਖਿਆ ਹੈ, ਅਕਿਰਤ ਘਣ ਜਿਹੜਾ ਹੈ ਨਾ, ਉਹਦਾ ਤਾਂ ਧਰਤੀ ਵੀ ਵਜਨ ਨਹੀਂ ਸਹਾਰ ਸਕਦੀ। ਕਹਿੰਦੀ ਮੈਂ ਹਰ ਇੱਕ ਦਾ, ਪਰਬਤਾਂ ਦਾ, ਪਹਾੜਾਂ ਦਾ, ਕੋਠੀਆਂ ਦਾ, ਮੰਜ਼ਲਾਂ ਦਾ ਭਾਰ ਝੱਲ ਲੂੰ, ਨਜ਼ਰੀ ਪਵੇ ਅਕਿਰਤ ਘਣ ਭੋਇ ਭਾਰ ਮੰਦੇ ਹੂੰ ਮੰਦਾ। ਕਹਿੰਦੀ ਮੈਂ ਉਹਦਾ ਵਜਨ ਨਹੀਂ ਝੱਲ ਸਕਦੀ। ਧਰਤੀ ਕਹਿ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹੈ ਇਹ, ਕੋਈ ਅਸੀਂ ਕੋਲੋਂ ਨਹੀਂ ਕਹਿ ਰਹੇ ਹੈਗੇ। ਭਾਵ ਕਹਿਣ ਦਾ ਸਾਡਾ ਵੀ ਹੱਕ ਬਣਦਾ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ, ਬੱਚਿਆਂ ਨੂੰ ਸਮਝਾਈਏ, ਅੱਗੇ ਵਾਸਤੇ ਸਿੱਧੇ ਰਸਤੇ ਪਾਈਏ।
ਜੀ। ਸੋ ਇਹ ਅਸੀਂ ਜਿਹੜੇ ਥਾਂ ਦੇ ਉੱਪਰ ਵਜੀਦੇ ਖਾਨ ਦੀ ਮਸਜਿਦ ਬਣੀ ਹੋਈ ਹੈ, ਦੱਸ ਦਈਏ ਕਿ ਨਾਭਾ ਦੇ ਬਿਲਕੁਲ ਨੇੜੇ ਪੈਂਦਾ ਹੈ, ਪਿੰਡ ਕੌਲ ਪਹਾੜਪੁਰ, ਇਹਨਾਂ ਦੇ ਨਾਲ ਹੀ ਪੈਂਦਾ ਹੈ ਇਹ ਵਜੀਦਪੁਰ ਪਿੰਡ। ਨਾਭਾ ਰਿਆਸਤ ਹੈ ਬਹੁਤ ਵੱਡੀ ਤੇ ਇਸ ਵਕਤ ਵੀ, ਮੌਜੂਦਾ ਸਮੇਂ ਵੀ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਚੋਂ, ਅੰਸ਼ ਵੰਸ਼ ਦੇ ਵਿੱਚੋਂ ਮਹਾਰਾਣੀ ਪ੍ਰੀਤੀ ਸਿੰਘ, ਜਿਹੜੇ ਕਿ ਇਸ ਵਕਤ ਨਾਭਾ ਦੇ ਵਿੱਚ ਮੌਜੂਦ ਨੇ ਹੀਰਾ ਮਹਿਲ ਦੇ ਵਿੱਚ। ਸੋ ਕਹਿ ਲਈਏ ਕਿ ਰਿਆਸਤ ਤੇ ਵਿਰਾਸਤ ਪੱਖੋਂ ਬਹੁਤ ਹੀ ਮਹਾਨ ਸ਼ਹਿਰ ਵੀ ਹੈ ਤੇ ਬਹੁਤ ਹੀ ਵੱਡੇ ਇਤਿਹਾਸ ਨੂੰ ਸਮੋਈ ਬੈਠਾ ਹੈ ਇਹ ਨਾਭੇ ਦਾ ਸਾਰਾ ਆਲਾ ਦੁਆਲਾ। ਤੇ ਇਹ ਜਿਹੜੀ ਅਸੀਂ ਫੇਰ ਇੱਕ ਵਾਰੀ ਕਹਿਣਾ ਚਾਹਾਂਗੇ, ਜਿਹੜੀ ਇਹ ਮਸਜਿਦ ਹੈ ਸੂਬਾ ਸਰਹਿੰਦ ਦੀ ਵਜੀਦੇ ਖਾਨ ਦੀ, ਉਹਦੀ ਖੁਦ ਤਿਆਰ ਕਰਵਾਈ ਹੋਈ ਤੇ ਜਿਹਦੇ ਵਿੱਚ ਉਹ ਨਮਾਜ਼ ਅਦਾ ਕਰਦਾ ਸੀ ਤੇ ਹੋਰ ਜਿਹੜੇ ਉਹਨਾਂ ਦੇ ਅਨੁਯਾਈ ਸਨ, ਉਹਨਾਂ ਦੇ ਪਰਿਵਾਰਕ ਸੀ ਜਾਂ ਜਿਹੜਾ ਮੁਸਲਿਮ ਭਾਈਚਾਰਾ ਸੀ, ਉਹ ਇੱਥੇ ਨਮਾਜ਼ ਅਦਾ ਕਰਦਾ ਸੀ। ਤੇ ਇਹਦੇ ਅੱਗੇ ਸਰੋਵਰ ਵੀ ਬਣਿਆ ਹੋਇਆ ਸੀ। ਜਿਹੜੇ ਸਿੰਘ ਖੜ੍ਹੇ ਨੇ, ਇਹਨਾਂ ਦੇ ਦੱਸਣ ਮੁਤਾਬਕ ਬਕਾਇਦਾ ਉਹਦੀਆਂ ਪੌੜੀਆਂ ਨੇ, ਹੁਣ ਵੀ ਜੇਕਰ ਪੱਟਦੇ ਨੇ ਤਾਂ ਉੱਥੇ ਸਾਰੇ ਤਰ੍ਹਾਂ ਦੇ ਸਬੂਤ ਹੁਣ ਹੂਬਹੂ ਉਵੇਂ ਜਿਵੇਂ ਪਏ ਨੇ ਇਸ ਪਿੰਡ ਦੇ ਵਿੱਚ। ਗੱਲ ਕੀ, ਜਿਹੜੀ ਇਹ ਸਰ੍ਹੋਂ ਦੇ ਬੂਟੇ ਵੀ ਆਲੇ ਦੁਆਲੇ ਦਿਸ ਰਹੇ ਨੇ, ਇੱਥੇ ਵੀ ਮਿੱਟੀ ਪਾ ਕੇ ਇਸ ਨੂੰ ਠੀਕ ਕੀਤਾ ਗਿਆ। ਇਹਦੇ ਥਾਂ ਥਾਂ ਦਾ ਜਿਹੜਾ ਚੱਪਾ ਚੱਪਾ ਭਰਿਆ ਪਿਆ ਹੈ ਸਰਹੰਦੀ ਇੱਟਾਂ ਨਾਲ, ਨਾਨਕਸ਼ਾਹੀ ਇੱਟਾਂ ਜਾਂ ਛੀਂਟਾਂ ਵਾਲੀ ਇੱਟ ਜਿਹੜੀ ਹੈ। ਤੇ ਇਹ ਸ਼ਹਿਰ ਪੂਰੇ ਦਾ ਪੂਰਾ ਇੱਥੇ ਗਰਕ ਹੋਇਆ ਹੈ। ਵਜੀਦੇ ਖਾਨ ਦਾ ਸ਼ਹਿਰ ਸੀ ਜਿਹੜਾ ਕਿ ਹੁਣ ਇਹ ਪਿੰਡ ਦਾ ਇੱਕ ਰੂਪ ਧਾਰਨ ਕਰ ਚੁੱਕਿਆ ਹੈ।
ਇਹ ਪਿੰਡ ਵਜੀਦੇ ਖਾਨ ਦਾ ਜੀ, ਜਿਹਦੇ ਨਾਂ ਤੇ ਵਜੀਦਪੁਰ ਬਣਿਆ ਹੋਇਆ ਜੀ।
ਠੀਕ ਹੈ।
ਉਹਨੇ ਆਪਦੇ ਨਾਂ ਤੇ ਹੀ ਇਹ ਸ਼ਹਿਰ ਰੱਖਿਆ ਸੀ ਜੀ, ਗਰਕ ਹੋਇਆ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸ਼੍ਰੋਮਣੀ ਕਮੇਟੀ ਜਾਂ ਕੋਈ ਕਾਰ ਸੇਵਾ ਵਾਲੇ ਇਸ ਸਥਾਨ ਨੂੰ ਆ ਕੇ ਸੇਵਾ ਸੰਭਾਲ ਕਰਨ, ਕਿਉਂਕਿ ਅਸੀਂ ਘਰ ਥੋੜ੍ਹੇ ਹਾਂ। ਇੱਕ ਗੁਰੂ ਘਰ ਹੋਰ ਬਣਿਆ ਹੋਇਆ ਇੱਥੇ ਜੀ, ਉੱਧਰ ਸਾਰਾ ਪਿੰਡ ਆ ਜੀ। ਵੀ ਸਾਡੀ ਕਿਸੇ ਗੱਲੋਂ ਮਦਦ ਪੱਖੀ ਕੀਤੀ ਜਾਵੇ ਜਾਂ ਇਸ ਸਥਾਨ ਨੂੰ ਵਾਧਾ ਕੀਤਾ ਜਾਵੇ ਜੀ। ਕਈ ਵਾਰ ਤਾਂ ਮਜਬੂਰ ਹੋ ਜਾਂਦੇ ਹਾਂ ਵੀ ਸਥਾਨ ਕਰਕੇ ਖਰਚੇ ਬੱਚੇ ਕਿੰਨੀ ਵੀ ਗੁਰੂ ਘਰ ਦੀ ਸੇਵਾ ਨਹੀਂ ਹੁੰਦੀ ਹੈਗੀ, ਵੀ ਕਿਉਂਕਿ ਸਾਰਾ ਪਿੰਡ ਦੂਸਰੀ ਸਾਈਡ ਆ ਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਕਮੇਟੀ ਵਾਲੇ, ਸ਼੍ਰੋਮਣੀ ਕਮੇਟੀ ਜਾਂ ਕਾਰ ਸੇਵਾ ਵਾਲੇ ਸਥਾਨ ਨੂੰ ਆ ਕੇ ਦਰਸ਼ਨ ਕਰਨ ਤੇ ਇਹਨੂੰ ਸੇਵਾ ਸੰਭਾਲ ਕਰਨ ਤੇ ਹੋਰ ਵੱਡਾ ਕੀਤਾ ਜਾਵੇ ਜੀ।
ਜੀ। ਸੋ ਪਿੰਡ ਦੇ ਜਿਹੜੇ ਲੋਕ ਨੇ, ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੀ ਇਹ ਮਸਜਿਦ ਹੈ, ਕਿਉਂਕਿ ਆਪਣੇ ਆਪ ਹੀ ਬੜਾ ਵੱਡਾ ਇਤਿਹਾਸ ਹੈ ਜਿਹੜਾ ਵਜੀਦਾ ਖਾਨ ਹੈ, ਕਹਿ ਲਈਏ ਸਿੱਖ ਇਤਿਹਾਸ ਜਿਹੜਾ ਹੈ, ਉਸ ਦੇ ਕੱਲਾ ਕੱਲਾ ਪੰਨਾ ਜਿਹੜਾ ਹੈ, ਕੱਲਾ ਕੱਲਾ ਪੱਤਰਾ ਜਿਹੜਾ ਭਰਿਆ ਪਿਆ। ਵਜੀਦਾ ਖਾਨ ਦਾ ਕਿਹੜੀ ਜਗ੍ਹਾ ਜਿੱਥੇ ਜ਼ਿਕਰ ਨਹੀਂ ਹੁੰਦਾ? ਤੇ ਜਿਸ ਤਰ੍ਹਾਂ ਉਹਨੇ ਜ਼ੁਲਮਾਂ ਦੀ ਹੱਦ ਕੀਤੀ, ਉਹ ਵੀ ਕਿਸੇ ਤੋਂ ਭੁੱਲੀ ਵਿਸਰੀ ਨਹੀਂ। ਤੇ ਚਾਹੇ ਉਹ ਔਰੰਗਜ਼ੇਬ ਹੋਵੇ ਜਾਂ ਫਿਰ ਇਹ ਵਜੀਦਾ ਖਾਨ ਜਾਂ ਚੰਦੂ ਗੰਗੂ ਵਰਗੇ ਹੋਣ, ਪਰ ਜਿਹੜੀ ਇਹ ਮਸਜਿਦ ਹੈ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਪ੍ਰਾਪਤੀ ਕਹਿ ਸਕਦੇ ਹਾਂ ਅਸੀਂ ਇਤਿਹਾਸ ਦੀ, ਜਿੱਥੇ ਇਹ ਸਾਡੇ ਚੈਨਲ ਦੀ ਟੀਮ ਪਹੁੰਚੀ ਹੈ ਇਸ ਵਜੀਦਪੁਰ ਪਿੰਡ ਦੇ ਵਿੱਚ। ਵਜੀਦਾ ਖਾਨ ਦਾ ਇਹ ਪਿੰਡ ਹੈ, ਫਿਰ ਇੱਕ ਵਾਰੀ ਦੱਸ ਦਈਏ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੇ ਸਿੱਖ ਸੰਗਤਾਂ ਨੇ ਨੇੜੇ, ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ, ਇੱਥੇ ਨੇੜੇ ਹੀ ਉਹਨਾਂ ਦਾ ਨਾਮ ਤੇ ਜਿਹੜਾ ਗੁਰੂ ਘਰ ਸੁਸ਼ੋਭਿਤ ਹੈ। ਸੋ ਇਹ ਸਾਰੀਆਂ ਸੰਗਤਾਂ ਨੂੰ ਹੀਲਾ ਵਸੀਲਾ ਕਰਕੇ ਜਿਵੇਂ ਪਿੰਡ ਵਾਲਿਆਂ ਨੇ ਇਹਨੂੰ ਸੰਭਾਲਿਆ ਹੋਇਆ, ਮਸਜਿਦ ਦਾ ਕੋਈ ਵੀ ਭਾਗ ਜਿਹੜਾ ਖਰਾਬ ਨਹੀਂ ਹੈਗਾ ਤੇ ਬੜੇ ਸੋਹਣੇ ਢੰਗ ਨਾਲ ਇਸ ਨੂੰ ਸੰਭਾਲਿਆ ਹੋਇਆ। ਜੇ ਨੇੜੇ ਸਾਹਮਣੇ ਕੋਈ ਦੂਰ ਗੁਰਦੁਆਰਾ ਸਾਹਿਬ ਦੀ ਇਮਾਰਤ ਉਸਰਦੀ ਹੈ ਤੇ ਇਹ ਕਿਉਂਕਿ ਇਹ ਇਤਿਹਾਸ ਹੈ, ਆਉਣ ਵਾਲੇ ਸਮੇਂ 'ਚ ਬੱਚੇ ਜਿਹੜੇ ਨੇ ਇੱਥੋਂ ਕਾਫੀ ਕੁਝ ਸਿੱਖ ਸਕਦੇ ਨੇ। ਸਿੱਖ ਇਤਿਹਾਸ ਤੋਂ ਜਦੋਂ ਇਸ ਦੇ ਬਾਰੇ ਪੁੱਛਣਗੇ, ਮਸਜਿਦ ਬਾਰੇ, ਤਾਂ ਸਿੱਖ ਇਤਿਹਾਸ ਦੇ ਉੱਪਰ ਆਪਣੇ ਆਪ ਝਾਤ ਮਾਰਨੀ ਜ਼ਰੂਰੀ ਹੋ ਜਾਂਦੀ ਹੈ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।